ਸੋਨੇ ਰੰਗੀਆਂ ਕਣਕਾਂ ਉੱਤੇ ਪਾਲਦਾ ਮੈਂ ਅਰਮਾਨਾਂ ਨੂੰ, ਕੋਈ ਬਦਲੀ ਚੜ੍ਹ ਨਾ ਆ ਜਾਵੇ, ਤੱਕਦਾ ਮੈਂ ਰਹਿੰਦਾ ਅਸਮਾਨਾਂ ਨੂੰ। ਕੁਦਰਤ ਅੱਗੇ ਕੋਈ ਜ਼ੋਰ ਨਹੀਂ, ਕਦ ਡੋਬ ਦੇਵੇ ਕਦ ਸਾੜ ਦੇਵੇ। ਇੱਕ ਦੂਜੇ ਦੇ ਹਮਦਰਦੀ ਬਣ ਕੇ ਰਹਿਣਾ ਚਾਹੀਦਾ ਇਨਸਾਨਾਂ ਨੂੰ, ਇੱਕ ਦੂਜੇ ਦੇ ਹਮਦਰਦੀ ਬਣ ਕੇ ਰਹਿਣਾ ਚਾਹੀਦਾ ਇਨਸਾਨਾਂ ਨੂੰ। ਕਣਕ ਦੇ ਪੱਕਣ ਦਾ ਦਿਨ ਕਿਸਾਨ ਲਈ ਕਿਸੇ ਤਿਉਹਾਰ ਨਾਲੋਂ ਘੱਟ ਨਹੀਂ ਹੁੰਦਾ। ਸੋਨੇ ਵਰਗੀਆਂ ਕਣਕਾਂ ਦੇਖ ਕੇ ਉਹਨੂੰ ਆਪਣੀ ਮਿਹਨਤ ਉੱਤੇ ਫਖਰ ਹੁੰਦਾ ਹੈ ਤੇ ਫਸਲ ਰੰਗ ਲਿਆਉਂਦੀ ਹੈ। ਸਵੇਰ ਦੀ ਠੰਡੀ ਹਵਾ ਜਦ ਪੱਕੀ ਕਣਕ ਨੂੰ ਹੌਲੀ-ਹੌਲੀ ਲਹਿਰਾਉਂਦੀ ਹੈ ਤਾਂ ਉਹ ਦ੍ਰਿਸ਼ ਕਿਸਾਨ ਦੇ ਦਿਲ ਅੰਦਰ ਆਨੰਦ ਭਰ ਦਿੰਦਾ ਹੈ।
ਜਦੋਂ ਕਿਸਾਨ ਦੀ ਕਣਕ ਦੀ ਫਸਲ ਪੱਕਦੀ ਹੈ ਤਾਂ ਉਹਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਹੁੰਦੀ ਹੈ। ਇਹ ਚਮਕ ਸਿਰਫ ਸੋਨੇ ਵਰਗੀਆਂ ਪੱਕੀਆਂ ਫਸਲਾਂ ਦੀ ਨਹੀਂ, ਸਗੋਂ ਉਸ ਦੀਆਂ ਉਮੀਦਾਂ ਦੀ ਵੀ ਹੁੰਦੀ ਹੈ। ਹਰ ਸਵੇਰ ਜਦੋਂ ਉਹ ਖੇਤਾਂ ਵਿੱਚ ਜਾ ਕੇ ਫਸਲਾਂ ਦੀ ਖੁਸ਼ਬੂ ਲੈਂਦਾ ਹੈ ਤਾਂ ਉਸ ਨੂੰ ਇਉਂ ਪ੍ਰਤੀਤ ਹੁੰਦਾ ਹੈ ਕਿ ਉਹਦੇ ਵਿੱਚੋਂ ਉਸ ਦੇ ਬੱਚਿਆਂ ਦੀ ਰੋਜ਼ੀ ਰੋਟੀ ਅਤੇ ਜ਼ਿੰਦਗੀ ਦੇ ਸਾਰੇ ਸੁਪਨੇ ਨਜ਼ਰ ਆ ਰਹੇ ਹੋਣ। ਜਿਵੇਂ ਕਿਸੇ ਮਾਂ ਨੂੰ ਆਪਣੇ ਪੁੱਤ ਦੇ ਵੱਡੇ ਹੋਣ ਦੀ ਖੁਸ਼ੀ ਹੁੰਦੀ ਹੈ, ਚਾਅ ਹੁੰਦਾ ਹੈ, ਇਵੇਂ ਹੀ ਇੱਕ ਕਿਸਾਨ ਨੂੰ ਆਪਣੀ ਕਣਕ ਦੇ ਉੱਤੇ ਬਹੁਤ ਆਸਾਂ ਉਮੀਦਾਂ ਦਾ ਇੰਨਾ ਚਾਅ ਹੁੰਦਾ ਹੈ, ਉਸ ਦੇ ਵਿੱਚ ਉਸ ਦਾ ਭਵਿੱਖ ਛੁਪਿਆ ਹੁੰਦਾ ਹੈ।
ਇਹ ਗੱਲ ਤਾਂ ਰੂਹ ਕੰਬਾ ਦਿੰਦੀ ਹੈ ਜਦ ਕਿਸੇ ਕਿਸਾਨ ਦੀ ਫਸਲ ਨੂੰ ਅੱਗ ਲੱਗ ਜਾਂਦੀ ਹੈ ਜਾਂ ਕਿਸੇ ਹੋਰ ਤਰੀਕੇ ਨਾਲ ਨੁਕਸਾਨ ਹੋ ਜਾਂਦਾ ਹੈ, ਤਾਂ ਉਹਦੇ ਤੇ ਜੋ ਬੀਤਦੀ ਹੈ ਉਸ ਨੂੰ ਬਿਆਨ ਕਰਨਾ ਸੌਖਾ ਨਹੀਂ ਹੁੰਦਾ। ਸੌਣ ਵਾਲੀ ਅੱਖ ਨਹੀਂ ਰਹਿੰਦੀ, ਰੋਣ ਵਾਲੀ ਅੱਖ ਬਣ ਜਾਂਦੀ ਹੈ। ਜਿੱਥੇ ਕਣਕ ਲਹਿਰਾਉਂਦੀ ਸੀ ਉਹ ਥਾਂ ਸੁੰਨਮਸਾਨ ਪੈ ਜਾਂਦੀ ਹੈ। ਕਿਸਾਨ ਰੋਹ ਵਿੱਚ ਰੋਟੀ ਨਹੀਂ ਖਾਂਦਾ, ਕਿਉਂਕਿ ਉਹ ਜਾਣਦਾ ਹੈ ਕਿ ਹੁਣ ਰੋਟੀ ਬਣਨ ਵਾਲਾ ਅੰਨ ਹੀ ਨਹੀਂ ਰਿਹਾ। ਕਦੇ ਉਹ ਮੂੰਹ ਮੋੜੀ ਹਕੀਕਤਾਂ ਵੱਲ ਤੱਕਦਾ ਤੇ ਕਦੇ ਅਸਮਾਨ ਵੱਲ ਤੱਕਦਾ ਕਿ ਮੇਰੀ ਕੀ ਖਤਾ ਸੀ।
ਜਦੋਂ ਕਦੇ ਕੁਦਰਤ ਦੀ ਕਰੋਪੀ ਦੇ ਕਰਕੇ ਗੜੇਮਾਰ ਹੋਣ ਦੇ ਨਾਲ ਫਸਲਾਂ ਦਾ ਨੁਕਸਾਨ ਹੋ ਜਾਂਦਾ ਹੈ ਜਾਂ ਕੜਕਦੀ ਅਸਮਾਨੀ ਬਿਜਲੀ ਦੇ ਕਰਕੇ ਫਸਲਾਂ ਨੂੰ ਅੱਗ ਲਾ ਕੇ ਸੁਆਹ ਕਰ ਦਿੰਦੀ ਹੈ, ਤਾਂ ਉਸ ਸਮੇਂ ਬਹੁਤ ਭਾਰੀ ਨੁਕਸਾਨ ਹੋਣ ਦੇ ਨਾਲ ਬਹੁਤ ਵੱਡਾ ਸਦਮਾ ਲੱਗਦਾ ਕਿਸਾਨ ਨੂੰ, ਅਤੇ ਉਸ ਸਮੇਂ ਸਾਨੂੰ ਉਸ ਕਿਸਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਚਾਹੀਦਾ ਤਾਂ ਕਿ ਉਹ ਨੁਕਸਾਨ ਨੂੰ ਆਪਣੇ ਦਿਲ ਦੇ ਉੱਤੇ ਲਾ ਕੇ ਕੋਈ ਗਲਤ ਕਦਮ ਨਾ ਪੁੱਟ ਲਵੇ। ਇੱਕ ਹੋਰ ਜਿਹੜੀ ਹਦਾਇਤ ਕਰਨ ਵਾਲੀ ਹੈ, ਜਿਹੜੇ ਬੀੜੀ ਸਿਗਰਟ ਪੀਣ ਵਾਲੇ ਆ ਉਹਨਾਂ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਸ ਸਮੇਂ ਦੇ ਵਿੱਚ ਵਾਢੀਆਂ ਦੇ ਦਿਨਾਂ ਵਿੱਚ ਟੈਂਪਰੇਚਰ ਬਹੁਤ ਅਪ ਹੋਇਆ ਹੁੰਦਾ ਆ, ਉਹਨਾਂ ਦੀ ਇੱਕ ਸਿੱਟੀ ਬੀੜੀ ਸਿਗਰਟ ਕਿਸੇ ਦੇ ਸੁਪਨੇ ਸਦਾ ਵਾਸਤੇ ਸੁਆਹ ਕਰ ਸਕਦੀ ਆ। ਇਸ ਕਰਕੇ ਬੀੜੀ ਸਿਗਰਟ ਇਹਨਾਂ ਸਮਿਆਂ ਦੇ ਵਿੱਚ ਸਿੱਟਣ ਤੋਂ ਗੁਰੇਜ਼ ਕਰੋ।
ਸਿਆਣਪ ਵਰਤਦੇ ਹੋਏ ਹਰ ਕਿਸਾਨ ਨੂੰ ਇਹ ਚਾਹੀਦਾ ਕਿ ਫਸਲ ਦੀ ਕਟਾਈ ਤੋਂ ਬਾਅਦ ਨਾੜ ਨੂੰ ਅੱਗ ਨਾ ਲਾਵੇ, ਕਿਉਂਕਿ ਅੱਗ ਚੁੱਲ੍ਹਿਆਂ ਦੇ ਵਿੱਚ ਹੁੰਦੀ ਹੈ ਤੇ ਚੁੱਲ੍ਹਿਆਂ ਦੇ ਵਿੱਚ ਕਦੇ ਫਸਲ ਨਹੀਂ ਉੱਗਦੀ। ਉਸ ਅੱਗ ਦੇ ਨਾਲ ਅਸੀਂ ਵਾਤਾਵਰਨ ਨੂੰ ਦੂਸ਼ਿਤ ਵੀ ਕਰਦੇ ਹਾਂ, ਜਿਹਦੇ ਵਿੱਚ ਅਸੀਂ ਸਾਹ ਲੈਣਾ ਹੁੰਦਾ ਆ, ਤੇ ਉਹਦੇ ਨਾਲ ਅਨੇਕਾਂ ਬਿਮਾਰੀਆਂ ਵੀ ਲੱਗਦੀਆਂ ਆ। ਇਸ ਕਰਕੇ ਸਾਨੂੰ ਚਾਹੀਦਾ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਅਤੇ ਸ਼ੁੱਧ ਰੱਖੋ, ਤਾਂ ਕਿ ਅਸੀਂ ਵੀ ਨਿਰੋਗ ਰਹੀਏ ਤੇ ਦੂਸਰਿਆਂ ਨੂੰ ਵੀ ਨਿਰੋਗ ਰੱਖੀਏ। ਜੀਓ ਅਤੇ ਜੀਉਣ ਦਿਓ। ਕੋਈ ਨਹੀਂ ਧਰਵਾਸਾ ਜ਼ਿੰਦਗੀ ਦਾ, ਸਭ ਕੁਝ ਇੱਥੇ ਹੀ ਰਹਿਣਾ ਏ।
ਹਮਦਰਦੀ ਤੇ ਇਨਸਾਨੀਅਤ ਦਾ ਆਖਰ ਨੂੰ ਮੁੱਲ ਪੈਣਾ ਹੈ।
ਕਰ ਨੇਕੀਆਂ ਕਰਮ ਕਮਾ ਲੈ ਤੂੰ, ਇਨਸਾਨੀਅਤ ਨੂੰ ਜਗਾ ਲੈ ਤੂੰ। ਜੇ ਤੂੰ ਕੰਡੇ ਬੀਜੇਂਗਾ, ਕੰਡਿਆਂ ਨੂੰ ਵੱਢਣਾ ਪੈਣਾ ਏ।
ਜੇ ਤੂੰ ਕੰਡੇ ਬੀਜੇਂਗਾ, ਕੰਡਿਆਂ ਨੂੰ ਵੱਢਣਾ ਪੈਣਾ ਹੈ।
ਤੁਹਾਨੂੰ ਇਹ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ।
ਤੇ ਸਾਡੇ YouTube channel Folk and Beats ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।